ਭਾਈ gurdev singh kaunke ਜਥੇਦਾਰ ਸਾਹਿਬ ਨੇ ਜਦੋਂ ਜੇਲ੍ਹ ਦੇ ਵਿੱਚੋਂ ਜਾਣਾ ਸੀ ਤੇ ਆਖਰੀ ਫਤਿਹ ਸਾਂਝੀ ਹੋਈ ਸੀ ਮਾਲੀ ਸਾਹਿਬ ਦੇ ਨਾਲ।
ਮੇਰੇ ਤੇ ਐਨ ਐਸ ਏ ਤੇ ਟਾਡਾ ਇੱਕ ਸੌ ਚੌਵੀ ਲਾ ਕੇ ਸੰਗਰੂਰ ਜੇਲ੍ਹ 'ਚ ਬੰਦ ਕਰਤਾ ਸੀ। ਕਹਿੰਦੇ ਇਹਦੇ ਨਾਲੋਂ ਇੱਕ ਵਧੀਆ ਹੱਥ ਆ ਉੱਚਾ, ਨਾਲੇ ਦੂਜੇ ਪਾਸੇ ਆ, ਤੁਹਾਨੂੰ ਉਹ ਦੇ ਦਈਏ। ਮੈਂ ਕਿਹਾ ਨਾ ਜੀ, ਮੈਂ ਠੀਕ ਆ। ਅਸਲ ਗੱਲ ਇਹ ਸੀ ਵੀ ਕਾਉਂਕੇ ਸਾਹਿਬ ਆ ਗਏ ਸੀ। ਕਾਉਂਕੇ ਸਾਹਿਬ ਉਹ ਹੱਥੇ 'ਚ ਪਹਿਲਾਂ ਵੀ ਕਈ ਵਾਰ ਰਹਿ ਕੇ ਗਏ ਸੀ। ਜਦੋਂ ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਕਿਹਾ ਵੀ ਮੈਂ ਤਾਂ ਉਹ ਹੱਥੇ 'ਚ ਮੈਨੂੰ ਭੇਜੋ, ਉੱਥੇ ਮੈਂ ਸੀ ਆਲਰੇਡੀ। ਉਹ ਜੇਲ੍ਹ ਵਾਲਿਆਂ ਨੂੰ ਐਂ ਲੱਗਿਆ ਵੀ ਇਹ ਵੀ ਸਿਆਪੇ ਦਾ ਜੜਾ ਮਾਲੀ ਵੀ ਵੀ ਜੇ ਮੰਨ ਜੇ ਠੀਕ ਹੈ, ਕਿਤੇ ਐਵੇਂ ਹੋਰ ਨਾਲ ਲੜਾਈ ਪਾ ਕੇ ਬਹਿ ਜੇ। ਚਲੋ ਜਦੋਂ ਮੈਂ ਕਿਹਾ, ਉਹ ਕਹਿੰਦੇ ਜੀ ਸਿੱਧੀ ਗੱਲ ਆ, ਸੱਚੀ ਗੱਲ ਇਹ ਹੈ ਵੀ ਕਾਉਂਕੇ ਸਾਹਿਬ ਆ ਗਏ, ਮੈਨੂੰ ਚਾਹੇ ਚੱਕੀ 'ਚ ਬੰਦ ਕਰ ਦਿਓ, ਜੇ ਕਾਉਂਕੇ ਸਾਹਿਬ ਇੱਥੇ ਆਉਣਾ ਚਾਹੁੰਦੇ ਮੈਨੂੰ ਕੋਈ ਤਕਲੀਫ ਨਹੀਂ। ਇੱਕ ਦਿਨ ਮੈਨੂੰ ਸੁਨੇਹਾ ਮਿਲਿਆ ਵੀ ਤੁਹਾਨੂੰ ਜਥੇਦਾਰ ਜੀ ਮਿਲਣਾ ਚਾਹੁੰਦੇ ਨੇ। ਮੈਂ ਕਦੇ ਨਹੀਂ ਮਿਲਿਆ ਸੀ ਉਹਨਾਂ ਨੂੰ ਪਹਿਲਾਂ। ਮੈਂ ਜੇਲ੍ਹ ਦੇ ਬਾਹਰ ਨਿਕਲਿਆ, ਉਹ ਮੇਰੇ ਗੇਟ ਦੇ ਅੱਗੇ ਖੜੇ ਨੇ। ਕਹਿੰਦੇ ਜੇ ਮੇਰੀ ਤਾਂ ਅੱਜ ਜ਼ਮਾਨਤ ਹੋ ਜਾਣੀ ਆ, ਮੈਂ ਤਾਂ ਮੁੜ ਕੇ ਆਉਣਾ ਨਹੀਂ, ਪਰ ਕੋਈ ਨਹੀਂ, ਦੇਖਾਂਗੇ ਫਿਰ ਕੀ ਹੁੰਦਾ। ਨਾਲੇ ਜਥੇਦਾਰ ਸਾਹਿਬ ਦਾ ਨਾ ਰੋਲ ਬਹੁਤ ਵੱਡਾ ਸੀ ਉਦੋਂ, ਸਾਨੂੰ ਤਾਂ ਪਤਾ, ਲੋਕਾਂ ਨੂੰ ਪਤਾ ਨਹੀਂ। ਜਿਹੜੇ ਛੱਬੀ ਦੇ ਗੁਰਮਤੇ ਹੋਏ ਸੀ ਸਰਬੱਤ ਖਾਲਸੇ 'ਚ, ਇਹ ਉਹ ਤੇ ਪਹਿਰਾ ਦੇਣ ਵਾਲੇ ਬੰਦੇ ਸੀ। ਇਹਨਾਂ ਤੇ ਦਬਾਅ ਸੀ ਵੀ ਖਾਲਿਸਤਾਨ ਦਾ ਐਲਾਨ ਕਰੋ। ਕਹਿੰਦੇ ਨੇ ਵੀ ਉੱਥੇ ਪਰਚੀਆਂ ਵੀ ਪਾਈਆਂ, ਫਿਰ ਵੀ ਇਲਾਕੇ 'ਚ ਇਹਨਾਂ ਦਾ ਨਾਂ ਬਹੁਤ ਵੱਡਾ ਬਣ ਗਿਆ ਸੀ, ਮਤਲਬ ਇਨਸਾਫ ਦੇਣ ਪੱਖੋਂ ਜਾਂ ਹੋਰ ਆਪਾਂ ਇਹ ਗੱਲ ਕਰੀਏ। ਜਿਵੇਂ ਮਨੁੱਖੀ ਹੱਕਾਂ ਲਈ ਲੜਨ 'ਚ ਅਜੀਤ ਸਿੰਘ ਬੈਂਸ ਸੀ, ਜਿਹੜੇ ਇੱਕ ਚਿੰਨ੍ਹ ਬਣ ਗਏ ਸੀ। ਜਸਟਿਸ ਨੂੰ ਹੱਥਕੜੀ ਲਾ ਕੇ ਘੁਮਾਇਆ, ਤੁਸੀਂ ਇਹ ਦੇਖੋ। ਇਸੇ ਕਰਕੇ ਫਿਰ ਉਹਨਾਂ ਨੇ ਜਥੇਦਾਰ ਨੂੰ ਟਾਰਗੇਟ ਚੁਣਿਆ। ਖਾੜਕੂ ਲਹਿਰ ਆ ਜਿਹੜੀ, ਉਹਨੂੰ ਬੇਦਿਲ ਕਰਨ ਦੇ ਲਈ ਜਥੇਦਾਰ ਨਾਲ ਜੋ ਹੋਇਆ ਉਹਦੀਆਂ ਸਾਰੀਆਂ ਕਹਾਣੀਆਂ ਤੁਹਾਡੇ ਸਾਹਮਣੇ ਆ ਗਈਆਂ। bp tiwari ਨੇ ਜਾਂਚ ਕੀਤੀ, ਸਹੀ ਰਿਪੋਰਟ ਕੀਤੀ। ਇਹ ਵੀ ਜਸਟਿਸ ਬੈਂਸ ਹੋਰਾਂ ਦੀ ਅਗਵਾਈ ਦੇ ਵਿੱਚ ਇੱਕ ਵਫਦ ਮਿਲਿਆ ਸੀ ਬਾਦਲ ਨੂੰ। ਬਾਦਲ ਸਾਹਿਬ ਨੇ ਨਾ ਵੱਡਾ ਧਰੋਹ ਕੀਤਾ ਸੀ ਅਸਲ 'ਚ। ਚੋਣਾਂ ਤੋਂ ਪਹਿਲਾਂ ਵਾਅਦਾ ਇਹ ਕੀਤਾ ਸੀ, ਪੰਜਾਬ 'ਚ ਹਿੰਸਕ ਲਹਿਰ ਪੈਦਾ ਹੋਣ ਦੇ ਕਾਰਨਾਂ ਦੀ ਜਾਂਚ ਕੀਤੀ ਜਾਊ ਤੇ ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜਾ ਕੀਤਾ ਜਾਊ। ਮੈਨੂੰ ਟੌਹੜਾ ਸਾਹਿਬ ਨੇ ਦੱਸਿਆ ਵੀ ਬਾਦਲ ਸਾਹਿਬ ਤੇ ਪ੍ਰੈਸ਼ਰ ਪਾਉਣ ਲਈ ਇੱਕ ਪੀਏਪੀ ਜਲੰਧਰ ਮੀਟਿੰਗ ਹੋਈ। ਉੱਥੇ ਉਹਨਾਂ ਨੇ ਕਿਹਾ ਵੀ ਆ ਜਿਹੜਾ ਤੁਸੀਂ ਬੋਤਲ ਚੋਂ ਨਾ ਭੂਤ ਬਾਹਰ ਕੱਢ ਰਹੇ ਹੋ ਵੀ ਜਾਂਚ ਕਰਾਵਾਂਗੇ, ਤੁਹਾਡੀਆਂ ਚੋਣਾਂ ਤਾਂ ਹੋ ਰਹੀਆਂ ਨੇ ਕਿਉਂਕਿ ਅਸੀਂ ਇਹਨੂੰ ਮਾਰ ਕੇ ਬੰਦ ਕੀਤਾ ਹੋਇਆ। ਕਹਿੰਦੇ ਬਾਦਲ ਸਾਹਿਬ ਨੇ ਉੱਥੇ ਵਾਅਦਾ ਕਰ ਲਿਆ ਸੀ ਵੀ ਦੇਖੋ ਪਿੱਛੇ ਤਾਂ ਹਟ ਨਹੀਂ ਸਕਦੇ, ਪਰ ਅਸੀਂ ਬਾਹਲਾ ਕੁਝ ਕਰਾਂਗੇ ਨਹੀਂ। ਬਾਦਲ ਸਾਹਿਬ ਉਹ ਤੋਂ ਮੁੱਕਰ ਗਏ ਸੀ ਵਿਧਾਨ ਸਭਾ ਚ ਆ ਕੇ। ਜਦੋਂ ਜਥੇਦਾਰ ਨੂੰ ਫੜਿਆ ਗਿਆ, ਜਦੋਂ ਜਥੇਦਾਰ ਨੂੰ ਕਤਲ ਕਰਤਾ, ਬਾਦਲ ਸਾਹਿਬ, ਟੌਹੜਾ ਸਾਹਿਬ ਉੱਥੇ ਗਏ ਸੀ। ਫਿਰ ਇਹ ਜਾਂਚ ਕਰਾਉਣ ਦਾ ਬਾਦਲ ਸਾਹਿਬ ਕਹਿੰਦੇ ਵੀ ਤੁਸੀਂ ਦੱਸੋ, ਉਹ ਕਹਿੰਦੇ ਸੀਬੀਆਈ ਨੂੰ ਦਿਓ। ਸੀਬੀਆਈ ਨੂੰ ਇਹ ਦੇਣ ਨੂੰ ਤਿਆਰ ਨਹੀਂ ਸੀ। ਕਹਿੰਦੇ ਕਿਸੇ ਪੁਲਿਸ ਅਫਸਰ ਦਾ ਨਾਂ ਲਿਓ, ਮੈਂ ਉਹ ਤੋਂ ਜਾਂਚ ਕਰਾ ਦਿੰਦਾ। ਇਹਨਾਂ ਨੇ bp tiwari ਦਾ ਨਾਂ ਲੈਤਾ। ਕਈ ਅਫਸਰ ਇਹੋ ਜਿਹੇ ਹੁੰਦੇ ਨੇ ਜਿਵੇਂ ਕੰਵਰ ਵਿਜੇ ਪ੍ਰਤਾਪ, ਵੀ ਯਾਰ ਉਹ ਚੰਗਾ ਮਾੜਾ ਸੌ ਹੋਊਗਾ, ਪਰ ਉਹ ਜਾਂਚ ਦੇ ਕੜਿੱਲ ਕੱਢ ਤੂੰ। ਕਤਲ ਤਾਂ ਬਹੁਤ ਹੋਏ ਨੇ, ਕਤਲ ਹਿੰਦੂਆਂ ਦੇ ਵੀ ਹੋਏ ਨੇ, ਪਰ ਇੱਕ ਵੀ ਹਿੰਦੂ ਦਾ ਕਤਲ ਇਹ ਨਹੀਂ ਜਿਹੜਾ ਸਰਕਾਰੀ ਰਿਕਾਰਡ 'ਚ ਨਾ ਹੋਵੇ, ਜਿਹਦੀ ਐਫ ਆਈ ਆਰ ਦਰਜ ਨਾ ਹੋਈ ਹੋਵੇ। ਸਿੱਖ ਨੌਜਵਾਨਾਂ ਦੇ ਕਤਲ ਮੁਕਾਬਲੇ ਜਿਹੜੇ ਹੋਏ ਨੇ ਉਹ ਦਰਜ ਨੇ, ਪਰ ਅਣਪਛਾਤੀਆਂ ਲਾਸ਼ਾਂ ਤੇ ਵੱਢ ਕੇ ਜਿਹੜੇ ਪੁਲਿਸ ਹਿਰਾਸਤ ਚੋਂ ਫਰਾਰ ਦਿਖਾਤੇ, ਉਹਨਾਂ ਦੇ ਕਿਤੇ ਕੇਸ ਦਰਜ ਨਹੀਂ।
ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ, ਜਿਨ੍ਹਾਂ ਦਾ ਕਤਲ ਹੁੰਦਾ ਹੈ ਪੁਲਿਸ ਹਿਰਾਸਤ ਵਿੱਚ, ਇੱਕ ਰਿਪੋਰਟ ਆ ਜਿਹੜੀ ਪੜਤਾਲੀਆ, ਉਸ ਦੀ ਬੜੀ ਚਰਚਾ ਅੱਜ ਕੱਲ੍ਹ, ਪਰ ਉਸ ਨੂੰ ਲੈ ਕੇ ਸਵਾਲ ਇਹ ਵੀ ਖੜੇ ਹੋ ਰਹੇ ਨੇ ਕਿ ਉਸ ਵੇਲੇ ਜਿਹੜੇ ਪੰਥਕ ਕਹਾਉਂਦੇ ਸੀ ਆਪਣੇ ਆਪ 'ਚ, ਰਾਜ ਵੀ ਰਿਹਾ, ਪਰ ਉਹਨਾਂ ਨੇ ਮਸਲੇ ਦਾ ਹੱਲ ਕਿਉਂ ਨਾ ਕੀਤਾ, ਇਨਸਾਫ ਕਿਉਂ ਨਾ ਦਿਵਾਇਆ? ਤੇ ਅੱਜ ਵੀ ਪੜਤਾਲੀਆ ਰਿਪੋਰਟ ਖੁੱਲੀ ਹੈ, ਬੇਸ਼ੱਕ ਹਦਾਇਤਾਂ ਤੇ ਹੁਕਮ ਜਾਰੀ ਕਰ ਦਿੱਤੇ ਗਏ ਨੇ, ਆਦੇਸ਼ ਦੇ ਦਿੱਤੇ ਗਏ ਨੇ, ਇਸ ਦੇ ਉੱਤੇ ਤਾਂ ਗੱਲ ਕਰਾਂਗੇ ਹੀ ਕਿ ਇਸ ਦੇ ਕੀ ਸਿੱਟੇ ਨਿਕਲਣਗੇ। ਪਰ ਇੱਕ ਗੱਲ ਐਸੀ ਅੱਜ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਮੇਰੇ ਨਾਲ ਇਸ ਵਕਤ ਮਾਲਵਿੰਦਰ ਸਿੰਘ ਮਾਲੀ ਜੀ ਬੈਠੇ ਨੇ ਔਰ ਭਾਈ ਗੁਰਦੇਵ ਸਿੰਘ ਕਾਉਂਕੇ ਜਥੇਦਾਰ ਸਾਹਿਬ ਨੇ ਜਦੋਂ ਜੇਲ੍ਹ ਦੇ ਵਿੱਚੋਂ ਜਾਣਾ ਸੀ ਤੇ ਆਖਰੀ ਫਤਿਹ ਸਾਂਝੀ ਹੋਈ ਸੀ ਮਾਲੀ ਸਾਹਿਬ ਦੇ ਨਾਲ, ਉਹ ਫਤਿਹ ਕੀ ਸੀ, ਕੀ ਕਿਹਾ ਸੀ ਉਹਨਾਂ ਦੇ, ਉਹ ਬੋਲ ਕੀ ਸੀ ਆਖਰੀ ਜਦੋਂ ਇਹਨਾਂ ਨਾਲ ਮੁਲਾਕਾਤ ਥੋੜੇ ਜਿਹੇ ਮਿੰਟਾਂ ਸਕਿੰਟਾਂ ਦੀ ਹੋਈ, ਉਸ ਤੋਂ ਬਾਅਦ ਉਹ ਚਲੇ ਜਾਂਦੇ ਨੇ, ਕੀ ਕਹਿ ਕੇ ਗਏ ਸੀ, ਉਹ ਸਾਰੀਆਂ ਗੱਲਾਂ ਵੀ ਕਰਾਂਗੇ। ਮੇਰੇ ਨਾਲ ਨੇ ਮਾਲੀ ਸਾਹਿਬ। ਮਾਲੀ ਸਾਹਿਬ, ਜਥੇਦਾਰ ਕਾਉਂਕੇ ਸਾਹਿਬ ਦੀਆਂ ਗੱਲਾਂ ਹੋ ਰਹੀਆਂ ਅੱਜ, ਕਾਫੀ ਸਾਲਾਂ ਬਾਅਦ ਉਸ ਢੰਗ ਨਾਲ ਚਰਚਾ ਹੋ ਰਹੀ ਹੈ ਕਿਉਂਕਿ ਪੜਤਾਲੀਆ ਰਿਪੋਰਟ ਨੇ ਬੜਾ ਚਰਚਾ ਛੇੜ ਦਿੱਤਾ। ਰੋਲ ਕੀ ਰਿਹਾ ਕਿਸੇ ਦਾ ਇਨਸਾਫ ਦਿਵਾਉਣ 'ਚ, ਉਸ ਤੇ ਤਾਂ ਆਵਾਂਗੇ, ਪਰ ਪਹਿਲਾਂ ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ ਕਿ ਉਹ ਜਿਹੜਾ ਵੇਲਾ ਜਦੋਂ ਤੁਸੀਂ ਵੀ ਜੇਲ੍ਹ ਵਿੱਚ, ਉਹ ਵੀ ਜੇਲ੍ਹ ਵਿੱਚ, ਉਹ ਕੀ ਸੀ ਮਾਹੌਲ ਉਸ ਵੇਲੇ, ਕਿਹੜੇ ਕਿਹੜੇ ਸ਼ਬਦ ਉਹਨਾਂ ਦੇ ਤੁਹਾਨੂੰ ਚੇਤੇ ਅੱਜ ਵੀ?
ਮੈਂ ਨਾ ਉਦੋਂ ਸੀਆਈਏ ਸਟਾਫ ਲੱਡਾ ਕੋਠੀ ਵਾਲਿਆਂ ਨੇ ਚੱਕਿਆ ਸੀ, ਦੋ ਤਿੰਨ ਦਿਨ ਉੱਥੇ ਇੰਟਰੋਗੇਸ਼ਨ ਹੋਈ, ਉਸ ਤੋਂ ਬਾਅਦ ਮੇਰੇ ਤੇ ਐਨ ਐਸ ਏ ਤੇ ਟਾਡਾ ਇੱਕ ਸੌ ਚੌਵੀ ਏ ਲਾ ਕੇ ਸੰਗਰੂਰ ਜੇਲ੍ਹ 'ਚ ਬੰਦ ਕਰਤਾ ਸੀ। ਜਦੋਂ ਉੱਥੇ ਐਨ ਐਸ ਏ ਜਿਹੜਾ ਲੱਗਿਆ ਹੁੰਦਾ, ਉੱਥੇ ਜੇਲ੍ਹ 'ਚ ਸਾਰਿਆਂ ਨਾਲੋਂ ਵੱਖ ਕੀਤਾ ਜਾਂਦਾ ਐਨ ਐਸ ਏ ਵਾਲੇ ਨੂੰ। ਉੱਥੇ ਦੋ ਹਾਤੇ ਸੀ ਐਨ ਐਸ ਏ ਦੇ। ਜਦੋਂ ਆਪਾਂ ਜੇਲ੍ਹ ਦੇ ਅੰਦਰ ਵੜਦੇ ਹਾਂ, ਇੱਕ ਖੱਬੇ ਪਾਸੇ ਆ, ਇੱਕ ਸੱਜੇ ਪਾਸੇ ਆ। ਖੱਬੇ ਪਾਸੇ ਵਾਲਾ ਥੋੜ੍ਹਾ ਜਿਹਾ ਨੀਵਾਂ, ਸੱਜੇ ਪਾਸੇ ਵਾਲਾ ਥੋੜ੍ਹਾ ਜਿਹਾ ਉੱਚਾ। ਮੈਨੂੰ ਉਹ ਉਹਦੇ ਵਿੱਚ ਨਜ਼ਰਬੰਦ ਕੀਤਾ ਸੀ ਇਹਨਾਂ ਨੇ। ਇੱਕ ਤੁਹਾਨੂੰ ਇੱਕ ਬੰਦਾ ਦਿੱਤਾ ਜਾਂਦਾ ਹੁੰਦਾ ਨਾਲ ਸਹਾਇਕ, ਜਿਹੜਾ ਤੁਹਾਡਾ ਰੋਟੀ ਪਾਣੀ ਜਾਂ ਹੋਰ, ਜਾਂ ਮੇਰੇ ਵਰਗਿਆਂ ਦੀ ਮਤਲਬ ਬਹੁਤ ਕੁਟਾਈ ਹੋਈ ਹੁੰਦੀ ਆ, ਮਤਲਬ ਮਾਲਿਸ਼ ਮੂਲਸ਼ ਕਰਨ ਨੂੰ ਜੇ ਤੁਸੀਂ ਚਾਹੋ, ਇਹ ਹੁੰਦਾ ਸੀ।
ਜੀ।
ਮੇਰੇ ਕੋਲੇ ਨਾ, ਮੈਂ ਤੇਈ ਸਤੰਬਰ ਨੂੰ ਸ਼ਾਇਦ ਇਹਨਾਂ ਨੇ ਚੱਕਿਆ ਸੀ, ਪੱਚੀ ਜਾਂ ਛੱਬੀ ਨੂੰ ਮੈਂ ਜੇਲ੍ਹ 'ਚ ਚਲੇ ਗਿਆ ਸਤੰਬਰ 'ਚ ਉੱਨੀ ਸੌ ਬਾਨਵੇਂ 'ਚ।
ਉੱਨੀ ਸੌ ਬਾਨਵੇਂ।
ਕੁਛ ਚਿਰ ਬਾਅਦ ਮੇਰੇ ਕੋਲ ਇੱਕ ਦਿਨ ਨਾ ਜੇਲ੍ਹ ਵਾਲੇ ਆਏ, ਸੁਪਰਡੈਂਟ ਆ ਗਿਆ। ਸੁਪਰਡੈਂਟ ਨਾ ਆਪਣੇ ਗੁਰਬਚਨ ਬੱਚੀ ਸੀ ਜਿਹੜੇ, ਉਹਨਾਂ ਦੇ ਸਾਲੇ ਸੀ, ਮੈਨੂੰ ਪੂਰਾ ਨਾਂ ਯਾਦ ਨਹੀਂ। ਆ ਕੇ ਮੇਰੇ ਨਾਲ ਗੱਲਾਂ ਬਾਤਾਂ ਜੀਆਂ ਕਰਨ ਲੱਗ ਗਏ, ਪੁੱਛਣ ਜੇ ਲੱਗ ਗਏ ਕੀ ਹਾਲ ਆ, ਕਿਵੇਂ ਆ, ਵਧੀਆ ਜੀ ਲੱਗ ਗਿਆ। ਮੈਂ ਕਿਹਾ ਜੀ ਆਨੰਦ ਚ, ਕੋਈ ਇਹੋ ਜਿਹੀ ਗੱਲ ਨਹੀਂ, ਹੋਰ ਕੋਈ ਮੁਸ਼ਕਲ ਤਾਂ ਨਹੀਂ, ਜੇ ਵੋ ਇਮਕਾ ਧਮਕਾ। ਮੈਂ ਕਿਹਾ ਜੀ ਕੋਈ ਇਹੋ ਜਿਹੀ ਮੁਸ਼ਕਲ ਨਹੀਂ। ਕਹਿੰਦੇ ਇਹਦੇ ਨਾਲੋਂ ਇੱਕ ਵਧੀਆ ਹੱਤਾ ਉੱਚਾ ਨਾਲੇ ਦੂਜੇ ਪਾਸੇ ਵਾਲਾ, ਤੁਹਾਨੂੰ ਉਹ ਦੇ ਦਈਏ। ਮੈਂ ਕਿਹਾ ਨਾ ਜੀ ਮੈਂ ਠੀਕ ਆ। ਅਸਲ ਗੱਲ ਇਹ ਸੀ ਵੀ ਕਾਉਂਕੇ ਸਾਹਿਬ ਆ ਗਏ ਸੀ। ਕਾਉਂਕੇ ਸਾਹਿਬ ਉਹ ਹੱਤੇ 'ਚ ਪਹਿਲਾਂ ਵੀ ਕਈ ਵਾਰ ਰਹਿ ਕੇ ਗਏ ਸੀ। ਜਦੋਂ ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਕਿਹਾ ਵੀ ਮੈਂ ਤਾਂ ਉਹ ਹੱਤੇ 'ਚ ਮੈਨੂੰ ਭੇਜੋ, ਉੱਥੇ ਮੈਂ ਸੀ ਆਲਰੇਡੀ। ਉਹ ਜੇਲ੍ਹ ਵਾਲਿਆਂ ਨੂੰ ਐਂ ਲੱਗਿਆ ਵੀ ਇਹ ਵੀ ਸਿਆਪੇ ਦਾ ਜਾੜਾ ਮਾਲੀ ਵੀ, ਵੀ ਜੇ ਮੰਨ ਜੇ ਠੀਕ ਹੈ, ਕਿਤੇ ਐਵੇਂ ਹੋਰ ਨਾਲ ਲੜਾਈ ਪਾ ਕੇ ਬਹਿ ਜੇ। ਚਲੋ ਜਦੋਂ ਮੈਂ ਕਿਹਾ, ਉਹ ਕਹਿੰਦੇ ਜੀ ਸਿੱਧੀ ਗੱਲ ਆ, ਸੱਚੀ ਗੱਲ ਇਹ ਹੈ ਵੀ ਕਾਉਂਕੇ ਸਾਹਿਬ ਆ ਗਏ, ਉਹ ਕੇਸ ਦੇ ਵਿੱਚ ਦੁਬਾਰਾ ਇਹ ਉਹਨਾਂ ਦੇ ਨਾ ਮਨ ਨੂੰ ਲੱਗਿਆ ਹੋਇਆ ਸਾਰਾ ਥਾਂ ਜਾਂ ਇੱਥੇ ਕਿੰਨੀ ਵਾਰ ਵਿਚਰ ਕੇ ਗਏ ਨੇ, ਉਹ ਇੱਥੇ ਆਉਣਾ ਚਾਹੁੰਦੇ ਆ।
ਹੂੰ
ਮੈਂ ਕਿਹਾ ਜੀ ਧੰਨ ਭਾਗ, ਮੈਨੂੰ ਚਾਹੇ ਚੱਕੀ 'ਚ ਬੰਦ ਕਰ ਦਿਓ ਜੇ ਕਹੋ ਕਿ ਸਾਹਿਬ ਇੱਥੇ ਆਉਣਾ ਚਾਹੁੰਦੇ, ਮੈਨੂੰ ਕੋਈ ਤਕਲੀਫ ਨਹੀਂ।
ਹੂੰ
ਉਹਨਾਂ ਨੂੰ ਸੁੱਖ ਦਾ ਸਾਹ ਆਇਆ। ਜੇਲ੍ਹ 'ਚ ਨਾ ਗੱਲਾਂ ਬਾਤਾਂ ਦਾ ਇੱਕ ਦੂਜੇ ਦਾ ਪਤਾ ਲੱਗਦਾ ਰਹਿੰਦਾ ਹੁੰਦਾ ਵੀ ਜਥੇਦਾਰ ਦੀ ਅੱਜ ਆਏਂ ਗਏ, ਆਏਂ ਕੀਤਾ, ਮਾਲੀ ਪੇਸ਼ੀ ਤੇ ਗਿਆ, ਕੀ ਹੋਇਆ, ਇੰਨਾ ਕੁ ਪਤਾ ਚੱਲਦਾ ਰਹਿੰਦਾ।
ਜੀ ਹੂੰ
ਇੱਕ ਦਿਨ ਮੈਨੂੰ ਸੁਨੇਹਾ ਮਿਲਿਆ ਵੀ ਤੁਹਾਨੂੰ ਜਥੇਦਾਰ ਜੀ ਮਿਲਣਾ ਚਾਹੁੰਦੇ ਨੇ। ਮੈਂ ਕਦੇ ਨਹੀਂ ਮਿਲਿਆ ਸੀ ਉਹਨਾਂ ਨੂੰ ਪਹਿਲਾਂ।
ਜੀ।
ਮੈਂ ਜੇਲ੍ਹ ਦੇ ਬਾਹਰ ਨਿਕਲਿਆ, ਉਹ ਮੇਰੇ ਗੇਟ ਦੇ ਅੱਗੇ ਖੜੇ ਨੇ, ਨਾਲ ਉਹਨਾਂ ਦਾ ਸਮਾਨ ਜਾ ਵੀ ਬੰਨਿਆ ਹੋਇਆ।
ਜੀ। ਜੀ।
ਫਤਿਹ ਸਾਂਝੀ ਕੀਤੀ ਅਸੀਂ, ਉਹਨਾਂ ਨੇ ਪੁੱਛਿਆ ਹਾਲ ਚਾਲ ਕੀ ਆ ਮਾਲੀ ਸਾਹਿਬ, ਵਧੀਆ ਕਿਵੇਂ? ਕਹਿੰਦੇ ਚੜ੍ਹਦੀ ਕਲਾ 'ਚ ਰਹੋ, ਕੋਈ ਇਹੋ ਜਿਹੀ ਗੱਲ ਨਹੀਂ। ਮਹਾ ਸਿੰਘ ਸਾਹਿਬ ਆਸ਼ੀਰਵਾਦ ਚਾਹੀਦਾ ਤੁਹਾਡਾ, ਚੜ੍ਹਦੀ ਕਲਾ 'ਚ ਕੋਈ ਇਹੋ ਜਿਹੀ ਗੱਲ ਨਹੀਂ।
ਹੂੰ
ਕਹਿੰਦੇ ਦੇਖ ਮੇਰੀ ਤਾਂ ਅੱਜ ਜ਼ਮਾਨਤ ਹੋ ਜਾਣੀ ਆ, ਮੈਂ ਤਾਂ ਮੁੜ ਕੇ ਆਉਣਾ ਨਹੀਂ, ਪਰ ਕੋਈ ਨਹੀਂ ਦੇਖਾਂਗੇ ਫਿਰ ਕੀ ਹੁੰਦਾ।
ਹੂੰ
ਮੈਂ ਕਿਹਾ ਜੀ ਠੀਕ ਆ। ਫਤਿਹ ਬੁਲਾਈ ਅਸੀਂ, ਜਾਣੀ ਮਿੰਟ ਕੁ ਦੀ ਗੱਲਬਾਤ ਹੋਈ ਸੀ, ਜਿਵੇਂ ਕਹਿੰਦੇ ਉਹ ਚਿਹਰਿਆਂ ਦਾ ਆਪਸੀ ਹੋਇਆ ਸੀ, ਮਤਲਬ ਰੂਹ ਦੇ ਦਰਸ਼ਨ ਹੋਏ ਕਹਿੰਦੇ ਚਿਹਰਾ, ਇੰਨੀ ਕੁ ਗੱਲ ਹੋਈ ਸੀ।
ਹੂੰ ਹੂੰ ਜੀ ਹੂੰ ਚਾਹੇ ਮੁਲਾਕਾਤ ਬੜੀ ਛੋਟੀ ਨਿਗੂਣੀ ਜੀ ਸੀ, ਪਰ ਉਹ ਚੇਤਿਆਂ ਚੋਂ ਨਹੀਂ ਗਈ ਹੋਣੀ ਤੁਹਾਡੇ।
ਉਦੋਂ ਬਾਅਦ ਮੈਂ ਜੇਲ੍ਹ ਦੇ ਵਿੱਚ ਸੀ ਜਦੋਂ। ਕਿਵੇਂ ਜਾ ਸਕਦੀ ਆ ਜੀ?
ਹੂੰ
ਮਤਲਬ ਇੱਕ ਬੰਦਾ, ਨਾਲੇ ਜਥੇਦਾਰ ਸਾਹਿਬ ਦਾ ਨਾ ਰੋਲ ਬਹੁਤ ਵੱਡਾ ਸੀ ਉਦੋਂ, ਸਾਨੂੰ ਤਾਂ ਪਤਾ, ਲੋਕਾਂ ਨੂੰ ਪਤਾ ਨਹੀਂ। ਜਿਹੜਾ ਛੱਬੀ ਜਨਵਰੀ ਛਿਆਸੀ ਦਾ sarbat khalsa ਹੋਇਆ ਸੀ ਨਾ, ਜਸਵੀਰ ਸਿੰਘ ਰੋਡੇ ਜਥੇਦਾਰ ਚੁਣੇ ਸੀ, ਇਹ ਕਾਰਜਕਾਰੀ ਜਥੇਦਾਰ ਸੀ।
ਜੀ।
ਜਿਹੜੇ ਛੱਬੀ ਦੇ ਗੁਰਮਤੇ ਹੋਏ ਸੀ ਸਰਬੱਤ ਖਾਲਸੇ 'ਚ, ਇਹ ਉਹ ਤੇ ਪਹਿਰਾ ਦੇਣ ਵਾਲੇ ਬੰਦੇ ਸੀ, ਕਿਉਂਕਿ ਕਈ ਕਹਿੰਦੇ ਸੀ ਉੱਥੇ ਖਾਲਿਸਤਾਨ ਦਾ ਮਤਾ ਨਹੀਂ ਪਾਸ ਹੋਇਆ ਸੀ, ਅਨੰਦਪੁਰ ਦੇ ਮਤੇ ਦੇ ਸੰਘਰਸ਼ ਨੂੰ ਜਾਰੀ ਰੱਖਣ ਦਾ ਫੈਸਲਾ ਹੋਇਆ ਸੀ।
ਹੂੰ ਜੀ।
ਭਾਈ ਮੋਹਕਮ ਸਿੰਘ ਨੇ ਬੜੀ ਇੰਟਰਵਿਊ ਦਿੱਤੀ ਆ ਵੀ ਕੀ ਚੱਲਿਆ ਉਦੋਂ ਸਾਰਾ ਕੁਝ, ਤੇ ਉਹ ਇਹ ਉਹ ਤੇ ਪਹਿਰਾ ਦਿੰਦੇ ਸੀ।
ਜੀ ਜੀ
ਇਹਨਾਂ ਤੇ ਦਬਾਅ ਸੀ ਵੀ ਖਾਲਿਸਤਾਨ ਦਾ ਐਲਾਨ ਕਰੋ।
ਹੂੰ
ਕਹਿੰਦੇ ਨੇ ਵੀ ਉੱਥੇ ਪਰਚੀਆਂ ਵੀ ਪਾਈਆਂ ਫਿਰ ਵੀ ਪਰਚੀ ਆ ਜਿਹੜੀ ਉਹ ਨਿਕਲੀ ਵੀ ਨਹੀਂ, ਖਾਲਿਸਤਾਨ ਦਾ ਐਲਾਨ ਨਹੀਂ ਕਰਨਾ।
ਹੂੰ
ਪਰ ਉਹਨਾਂ ਦਾ ਵਿਚਾਰ ਇਹ ਸੀ ਵੀ ਮੈਂ sarbat khalsa ਨੇ ਮੈਨੂੰ ਜਥੇਦਾਰ ਚੁਣਿਆ, ਮੈਂ ਉਹਦੇ ਮਤਿਆਂ ਤੇ ਪਹਿਰਾ ਦੇਣਾ, ਮੈਂ ਇੱਥੋਂ ਅੱਗੇ ਪਾਸੇ ਨਹੀਂ ਜਾਣਾ।
ਹੂੰ
ਦੂਜੀ ਗੱਲ ਇਹ ਆ ਵੀ ਇਲਾਕੇ 'ਚ ਇਹਨਾਂ ਦਾ ਨਾਂ ਬਹੁਤ ਵੱਡਾ ਬਣ ਗਿਆ ਸੀ, ਮਤਲਬ ਇਨਸਾਫ ਦੇਣ ਪੱਖੋਂ ਜਾਂ ਹੋਰ ਆਪਾਂ ਇਹ ਗੱਲ ਕਰੀਏ।
ਹੂੰ ਹੂੰ
ਉਸ ਸਮੇਂ ਅਸਲ 'ਚ ਜਦੋਂ ਕੋਈ ਚਿੰਨ੍ਹ ਬਣ ਜਾਂਦਾ ਸੀ ਨਾ ਕਿਸੇ ਗੱਲ ਦਾ, ਜਿਵੇਂ ਮਨੁੱਖੀ ਹੱਕਾਂ ਲਈ ਲੜਨ 'ਚ ਅਜੀਤ ਸਿੰਘ ਬੈਂਸ ਸੀ ਜਿਹੜੇ ਇੱਕ ਚਿੰਨ੍ਹ ਬਣ ਗਏ ਸੀ।
ਜੀ।
ਮੈਂ ਉਹਦਾ ਸੂਬੇ ਦਾ ਖੋਜ ਪੜਤਾਲ ਸਕੱਤਰ ਸੀ।
ਜੀ।
ਚਲੋ ਮੇਰੇ ਨਾਲ ਤਾਂ ਜੋ ਹੋਈ ਹੋਈ ਉਹ ਵੱਖਰੀ ਗੱਲ ਆ, ਪਰ ਜਸਟਿਸ ਨੂੰ ਹੱਥਕੜੀ ਲਾ ਕੇ ਘੁਮਾਇਆ, ਤੁਸੀਂ ਦੇਖੋ, ਉਹ ਵੀ ਆਪਦੇ ਆਪ 'ਚ ਬਹੁਤ ਵੱਡਾ ਮੈਸੇਜ ਸੀ।
ਜਸਟਿਸ ਅਜੀਤ ਸਿੰਘ ਬੈਂਸ।
ਅਜੀਤ ਸਿੰਘ ਬੈਂਸ ਨੂੰ ਮਤਲਬ ਪੁਲਿਸ ਵਾਲਿਆਂ ਨੇ ਹੱਥਕੜੀ ਲਾ ਕੇ ਘੁਮਾਇਆ।
ਹੂੰ ਹੂੰ
ਉਹ ਮੇਰੇ ਤੇ ਜੋ ਤਸ਼ੱਦਦ ਹੋਇਆ ਉਹਦੇ ਨਾਲ ਉਹਦਾ ਸੌ ਗੁਣਾ ਵੱਡਾ ਸੁਨੇਹਾ ਸੀ।
ਹੂੰ
ਇਸੇ ਕਰਕੇ ਫਿਰ ਉਹਨਾਂ ਨੇ ਜਥੇਦਾਰ ਨੂੰ ਟਾਰਗੇਟ ਚੁਣਿਆ।
ਹੂੰ
ਖਾੜਕੂ ਲਹਿਰ ਆ ਜਿਹੜੀ ਉਹਨੂੰ ਬੇਦਿਲ ਕਰਨ ਦੇ ਲਈ ਜਥੇਦਾਰ ਨਾਲ ਜੋ ਹੋਇਆ ਉਹਦੀਆਂ ਸਾਰੀਆਂ ਕਹਾਣੀਆਂ ਤੁਹਾਡੇ ਸਾਹਮਣੇ ਆ ਗਈਆਂ।
ਜੀ
bp tiwari ਨੇ ਜਾਂਚ ਕੀਤੀ, ਸਹੀ ਰਿਪੋਰਟ ਕੀਤੀ। ਇਹ ਵੀ ਜਸਟਿਸ ਬੈਂਸ ਹੋਰਾਂ ਦੀ ਅਗਵਾਈ ਦੇ ਵਿੱਚ ਇੱਕ ਵਫਦ ਮਿਲਿਆ ਸੀ ਬਾਦਲ ਨੂੰ।
ਜੀ।
ਬਾਦਲ ਸਾਹਿਬ ਨੇ ਨਾ ਵੱਡਾ ਧਰੋਹ ਕੀਤਾ ਸੀ ਅਸਲ 'ਚ।
ਹੂੰ
ਚੋਣਾਂ ਤੋਂ ਪਹਿਲਾਂ ਵਾਅਦਾ ਇਹ ਕੀਤਾ ਸੀ, ਪੰਜਾਬ 'ਚ ਹਿੰਸਕ ਲਹਿਰ ਪੈਦਾ ਹੋਣ ਦੇ ਕਾਰਨਾਂ ਦੀ ਜਾਂਚ ਕੀਤੀ ਜਾਊ ਤੇ ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜਾ ਕੀਤਾ ਜਾਊ। ਇਹ ਬੜਾ ਵੱਡਾ ਪ੍ਰੈਸ਼ਰ ਸੀ ਉਦੋਂ। ਮੈਨੂੰ ਟੌਹੜਾ ਸਾਹਿਬ ਨੇ ਦੱਸਿਆ ਵੀ ਬਾਦਲ ਸਾਹਿਬ ਤੇ ਪ੍ਰੈਸ਼ਰ ਪਾਉਣ ਲਈ ਇੱਕ ਪੀਏਪੀ ਜਲੰਧਰ ਮੀਟਿੰਗ ਹੋਈ ਸੁਰੱਖਿਆ ਏਜੰਸੀਆਂ ਦੇ ਬੰਦਿਆਂ ਦੀ, ਮੈਂ ਪਹਿਲਾਂ ਵੀ ਕਈ ਵਾਰ ਦੱਸ ਚੁੱਕਿਆ।
ਜੀ ਜੀ
ਉੱਥੇ ਉਹਨਾਂ ਨੇ ਕਿਹਾ ਵੀ ਇਹ ਜਿਹੜਾ ਤੁਸੀਂ ਬੋਤਲ ਚੋਂ ਨਾ ਭੂਤ ਬਾਹਰ ਕੱਢ ਰਹੇ ਹੋ ਵੀ ਜਾਂਚ ਕਰਾਵਾਂਗੇ, ਤੁਹਾਡੀਆਂ ਚੋਣਾਂ ਤਾਂ ਹੋ ਰਹੀਆਂ ਨੇ ਕਿਉਂਕਿ ਅਸੀਂ ਇਹਨੂੰ ਮਾਰ ਕੇ ਬੰਦ ਕੀਤਾ ਹੋਇਆ।
ਹੂੰ ਜੀ।
ਕਹਿੰਦੇ ਬਾਦਲ ਸਾਹਿਬ ਨੇ ਉੱਥੇ ਵਾਅਦਾ ਕਰ ਲਿਆ ਸੀ ਵੀ ਦੇਖੋ ਪਿੱਛੇ ਤਾਂ ਹਟ ਨਹੀਂ ਸਕਦੇ, ਪਰ ਅਸੀਂ ਬਾਹਲਾ ਕੁਝ ਕਰਾਂਗੇ ਨਹੀਂ। ਬਾਦਲ ਸਾਹਿਬ ਉਹ ਤੋਂ ਮੁੱਕਰ ਗਏ ਸੀ ਵਿਧਾਨ ਸਭਾ ਚ ਆ ਕੇ। ਸੋ ਸਾਰਿਆਂ ਦੀ ਜਾਂਚ, ਜੇ ਕਿਤੇ ਉਦੋਂ ਜਾਂਚ ਹੁੰਦੀ ਤਾਂ ਉਸ ਤੋਂ ਬਾਅਦ ਜਿੰਨਾ ਕੁਝ ਵਾਪਰਿਆ ਸ਼ਾਇਦ ਇਸ ਰੂਪ ਦੇ ਵਿੱਚ ਨਾ ਵਾਪਰਦਾ, ਨਹੀਂ ਲੱਗਦੇ।
ਤੀਹ ਸਾਲ ਨਾ ਲੱਗਦੇ।
ਇਸੇ ਮਾਮਲੇ 'ਚ ਜਥੇਦਾਰ ਦੀ, ਕਿਉਂਕਿ ਜਦੋਂ ਜਥੇਦਾਰ ਨੂੰ ਫੜਿਆ ਗਿਆ, ਜਦੋਂ ਜਥੇਦਾਰ ਨੂੰ ਕਤਲ ਕਰਤਾ, ਬਾਦਲ ਸਾਹਿਬ ਟੌਹੜਾ ਸਾਹਿਬ ਉੱਥੇ ਗਏ ਸੀ।
ਇਹ ਮੰਨਿਆ ਜਾਂਦਾ ਕਿ ਵੀਹ ਦਸੰਬਰ ਉੱਨੀ ਸੌ ਬਾਨਵੇਂ ਦੀ ਗੱਲ ਹੈ, ਜਦੋਂ ਸਤੰਬਰ ਮਹੀਨਾ ਸੀ, ਤੁਹਾਡੇ ਕੋਲੋਂ ਚਲੇ ਗਏ ਫਤਿਹ ਸਾਂਝੀ ਜਿਹੜੀ ਤੁਸੀਂ ਗੱਲ ਦੱਸੀ ਹੈ, ਉਸ ਤੋਂ ਬਾਅਦ ਤੁਹਾਡੇ ਤੱਕ ਕੀ ਖਬਰਾਂ ਪੁੱਜੀਆਂ ਸੀ ਜਦੋਂ ਬਾਨਵੇਂ ਵਾਲਾ ਉਹ ਦੌਰ ਸੀ, ਜਦੋਂ ਚੁੱਕਿਆ ਪੁਲਿਸ ਨੇ ਜਥੇਦਾਰ ਕਾਉਂਕੇ ਨੂੰ?
ਨਹੀਂ, ਉਹ ਤਾਂ ਇਹੀ ਪਤਾ ਲੱਗਿਆ ਵੀ ਇਹਦੀਆਂ ਖਬਰਾਂ ਬਹੁਤ ਵੱਡੀਆਂ ਲੱਗੀਆਂ। ਮਤਲਬ ਉੱਥੇ ਉਹਦੀ ਰਾਤੋਂ ਰਾਤ ਇਹਨਾਂ ਨੇ ਅਫਸਰ ਬਦਲਤੇ, ਕਿਉਂਕਿ ਅਫਸਰ ਬਦਲਣ ਦਾ ਮਤਲਬ ਇੱਕ ਮੈਸੇਜ ਸੀ ਵੀ ਕਿ ਇਹਨਾਂ ਨੇ ਕੋਈ ਗਲਤੀ ਕੀਤੀ ਆ। ਉੱਥੇ ਇੱਕ ਨਵਾਂ ਸ਼ਿਕਾਰੀ ਲਾਤਾ ਹਰਿੰਦਰ ਚਾਹਲ। ਹਰਿੰਦਰ ਚਾਹਲ ਟੌਹੜਾ ਸਾਹਿਬ ਦਾ ਸਿਕਿਉਰਿਟੀ ਅਫਸਰ ਹੈ, ਪਰ ਬਾਦਲ ਸਾਹਿਬ ਤੇ ਟੌਹੜਾ ਸਾਹਿਬ ਜਦੋਂ ਉੱਥੇ ਭੋਗ ਤੇ ਜਾ ਰਹੇ ਸੀ ਸੁਰਜਨ ਠੇਕੇਦਾਰ, ਇਹ ਜਾਣ ਨਹੀਂ ਦਿੱਤੇ ਉੱਥੇ, ਇਹਨਾਂ ਨੂੰ ਹਿਰਾਸਤ 'ਚ ਲੈ ਲਿਆ ਜਾਂ ਰੋਕ ਲਿਆ, ਇੰਨੀਆਂ ਜਿਹੀਆਂ ਖਬਰਾਂ ਮਿਲ ਰਹੀਆਂ ਸੀ। ਫਿਰ ਚਲੋ ਉਸ ਤੋਂ ਬਾਅਦ ਮੈਂ ਟੌਹੜਾ ਸਾਹਿਬ ਨਾਲ ਰਿਹਾ ਕਾਫੀ ਚਿਰ, ਚੋਣਾਂ ਦੇ ਦੌਰਾਨ ਵੀ, ਹੋਰ ਸਾਰੇ ਕਸ ਦੇ ਦੌਰਾਨ ਵੀ। ਫਿਰ ਇਹ ਜਾਂਚ ਕਰਾਉਣ ਦਾ ਬਾਦਲ ਸਾਹਿਬ ਕਹਿੰਦੇ ਵੀ ਤੁਸੀਂ ਦੱਸੋ, ਉਹ ਕਹਿੰਦੇ ਸੀਬੀਆਈ ਨੂੰ ਦਿਓ। ਸੀਬੀਆਈ ਨੂੰ ਇਹ ਦੇਣ ਨੂੰ ਤਿਆਰ ਨਹੀਂ ਸੀ। ਕਹਿੰਦੇ ਕਿਸੇ ਪੁਲਿਸ ਅਫਸਰ ਦਾ ਨਾਂ ਲਿਓ, ਮੈਂ ਉਹ ਤੋਂ ਜਾਂਚ ਕਰਾ ਦਿੰਦਾ।
ਹੂੰ
ਇਹਨਾਂ ਨੇ bp tiwari ਦਾ ਨਾਂ ਲੈਤਾ। ਕਈ ਅਫਸਰ ਇਹੋ ਜਿਹੇ ਹੁੰਦੇ ਨੇ ਜਿਵੇਂ ਕੰਵਰ ਵਿਜੇ ਪ੍ਰਤਾਪ ਵੀ ਯਾਰ ਉਹ ਚੰਗਾ ਮਾੜਾ ਸੌ ਹੋਊਗਾ, ਪਰ ਉਹ ਜਾਂਚ ਦੇ ਕੜਿੱਲ ਕੱਢ ਤੂੰ।
ਜੀ ਹੂੰ
ਉਹਨੇ ਐਨ ਆਧਾਰ ਤਿਆਰ ਕਰਤਾ, ਕੜਿੱਲ ਕੱਢ ਤੇ ਕਹਿ ਤਾ ਵੀ ਐਫ ਆਈ ਆਰ ਕਰੋ, ਆਹ ਕਰੋ, ਆਹ ਕਰੋ, ਤਾਂ ਕਿ ਗਾਹਾਂ ਵਾਲੀ ਗੱਲ ਉਧੜੇ,
ਮਤਲਬ ਇੱਕ ਪੁਲਿਸ ਅਫਸਰ ਨੇ ਹੀ ਪੁਲਿਸ ਦੀਆਂ ਕਰਤੂਤਾਂ ਨੂੰ ਜੱਗ ਜ਼ਾਹਰ ਕਰ।
ਜੱਗ ਜ਼ਾਹਰ ਕਰਤਾ। ਉਦੋਂ ਬਾਅਦ ਗੁਰਤੇਜ ਸਿੰਘ ਹੋਰੀਂ ਬਾਦਲ ਸਾਹਿਬ ਨੂੰ ਮਿਲਣ ਗਏ ਵੀ ਦੇਖੋ ਜੀ ਰਿਪੋਰਟ ਆ ਗਈ ਸਾਹਮਣੇ, ਤੁਸੀਂ ਇਹ ਤੇ ਕੋਈ ਕਾਰਵਾਈ ਕਰੋ, ਜਨਤਕ ਕਰੋ। ਕਹਿੰਦੇ ਸਾਨੂੰ ਬੁਲਾ ਲਿਆ, ਬਿਠਾ ਲਿਆ, ਤੇ ਉਹ ਕਹਿੰਦੇ ਜੀ ਬਾਦਲ ਸਾਹਿਬ ਕਿਸੇ ਨਾਲ ਗੱਲ ਕਰ ਰਹੇ ਨੇ, ਤੁਹਾਨੂੰ ਬਾਅਦ ਚ ਬੁਲਾਉਂਦੇ ਨੇ। ਸਾਨੂੰ ਬਿਨਾਂ ਮਿਲੀ ਦੂਜੇ ਰਸਤੇ ਰਾਹੀਂ ਨਿਕਲ ਕੇ ਚਲੇ ਗਏ, ਮਿਲੇ ਹੀ ਨਹੀਂ ਉਹਨਾਂ ਨੂੰ।
ਅੱਛਾ,
ਤੁਸੀਂ ਇਹ ਦੇਖੋ, ਦੇਖੋ ਜੀ ਕਤਲ ਤਾਂ ਬਹੁਤ ਹੋਏ ਨੇ, ਕਤਲ ਹਿੰਦੂਆਂ ਦੇ ਵੀ ਹੋਏ ਨੇ, ਪਰ ਇੱਕ ਵੀ ਹਿੰਦੂ ਦਾ ਕਤਲ ਇਹ ਨਹੀਂ ਜਿਹੜਾ ਸਰਕਾਰੀ ਰਿਕਾਰਡ 'ਚ ਨਾ ਹੋਵੇ, ਜਿਹਦੀ ਐਫ ਆਈ ਆਰ ਦਰਜ ਨਾ ਹੋਈ ਹੋਵੇ, ਜਿਹਨੂੰ ਕੋਈ ਸਹੂਲਤ ਨਾ ਮਿਲੀ ਹੋਵੇ। ਦੂਜਾ, ਸਿੱਖ ਨੌਜਵਾਨਾਂ ਦੇ ਕਤਲ ਮੁਕਾਬਲੇ ਜਿਹੜੇ ਹੋਏ ਨੇ ਉਹ ਦਰਜ ਨੇ, ਕਾਫੀ ਵੱਡਾ ਹਿੱਸਾ ਦਰਜ ਆ, ਪਰ ਅਣਪਛਾਤੀਆਂ ਲਾਸ਼ਾਂ ਤੇ ਵੱਢ ਕੇ ਜਿਹੜੇ ਪੁਲਿਸ ਹਿਰਾਸਤ ਚੋਂ ਫਰਾਰ ਦਿਖਾਤੇ, ਉਹਨਾਂ ਦੇ ਕਿਤੇ ਕੇਸ ਦਰਜ ਨਹੀਂ। ਤਿੰਨ ਤਰ੍ਹਾਂ ਦੀਆਂ ਇਹ ਗੱਲਾਂ ਹੈਗੀਆਂ ਨੇ।
ਤੇ ਮਨੁੱਖੀ ਹੱਕਾਂ ਲਈ ਲੜਨ ਵਾਲਿਆਂ ਦਾ ਉਦੋਂ ਬਾਅਦ ਇੱਕ ਵੱਡਾ ਨਾਮ ਹੋਰ ਸੀ ਜਸਵੰਤ ਸਿੰਘ ਖਾਲੜਾ ਸਾਹਿਬ, ਉਹਨਾਂ ਨਾਲ ਵੀ ਬੜੀ ਮਾੜੀ ਹੋਈ।
ਇਹੀ ਮੈਂ ਤੁਹਾਨੂੰ ਕਹਿੰਦਾ ਨਾ ਜੀ, ਉੱਨੀ ਸੌ ਪਚਾਨਵੇਂ ਤੋਂ ਪਹਿਲਾਂ ਖਾਲੜੇ ਨੇ ਜਾਂਚ ਸ਼ੁਰੂ ਕਰ ਲਈ। ਸਿਰਫ ਤਿੰਨ ਸਰਕਾਰੀ ਸ਼ਮਸ਼ਾਨ ਘਾਟਾਂ ਦੇ ਉਹਨਾਂ ਨੇ ਸਿਵਿਆਂ ਦੀ ਰਾਖ ਫਰੋਲਣੀ ਸ਼ੁਰੂ ਕੀਤੀ। ਅਣਪਛਾਤੀਆਂ ਲਾਸ਼ਾਂ ਸੀ ਜਿਹੜੀਆਂ ਪਤਾ ਸੀ ਯਾਰ, ਹੁਣ ਕੋਈ ਭੁੱਲਦਾ ਆਪਦੇ ਪੁੱਤਰਾਂ ਦੀਆਂ ਗੱਲਾਂ ਨੂੰ ਵੀ ਕੌਣ ਕਿੱਥੇ ਫੜਿਆ, ਕਿਵੇਂ ਮਾਰਿਆ। ਉਦੋਂ ਅਸੀਂ ਪੈਗਾਮ ਦੇ ਵਿੱਚ ਅਕਸਰ ਰਿਪੋਰਟਾਂ ਛਾਪਦੇ ਸੀ, ਆਹ ਪੰਦਰਾਂ ਪੁਲਿਸ ਮੁਕਾਬਲੇ ਹੋਏ ਨੇ, ਉਹੀ ਕਈ ਵਾਰ ਰਿਪੋਰਟਾਂ ਪੰਜਾਬੀ ਟ੍ਰਿਬਿਊਨ 'ਚ ਵੀ ਲੱਗ ਜਾਂਦੀਆਂ ਸੀ ਵੀ ਇੱਥੋਂ ਫੜਿਆ ਬੰਦਾ, ਇੱਥੇ ਮਾਰਿਆ, ਫਲਾਨਾ ਹੋ ਗਿਆ। ਪੁਲਿਸ ਕਹਿੰਦੀ ਸੀ ਫਲਾਨਾ ਬੰਦਾ ਭੱਜ ਗਿਆ, ਉਹਦੇ ਸੀ ਕਹਿੰਦੇ ਸੀ ਭੱਜਦਾ ਭੱਜਦਾ ਮਾਰਿਆ ਗਿਆ, ਉਹ ਤਾਂ ਅਣਪਛਾਤਾ, ਜਿਹੜਾ ਭੱਜਿਆ ਉਹਦਾ ਤੁਹਾਨੂੰ ਨਾਂ ਦੱਸ ਗਿਆ ਵੀ ਮੇਰਾ ਨਾਂ ਫਲਾਨਾ ਸਿੰਘ ਆ, ਮੈਂ ਭੱਜਿਆ ਜਾਂਦਾ। ਮਤਲਬ ਉਦੋਂ ਇਸੇ ਤਰ੍ਹਾਂ ਦੀਆਂ ਕਹਾਣੀਆਂ ਬਹੁਤ ਚੱਲਦੀਆਂ ਹੁੰਦੀਆਂ ਸੀ।
ਤੁਸੀਂ ਇਹ ਜਿਹੜੀਆਂ ਗੱਲਾਂ ਦੱਸ ਰਹੇ ਨੇ ਇਤਿਹਾਸ ਦੇ ਝਰੋਖੇ ਦੇ ਵਿੱਚੋਂ, ਬਹੁਤ ਸਾਰੇ ਲੋਕ ਮੇਰੇ ਵਰਗੇ ਜਾਂ ਹੋਰ ਵੀ ਹੋਣਗੇ ਜਿਹੜੇ ਨਹੀਂ ਪਤਾ ਬਹੁਤ ਸਾਰੀਆਂ ਗੱਲਾਂ ਦਾ, ਤੁਸੀਂ ਤੇ ਅੱਖੀਂ ਦੇਖੀਆਂ ਜਾਂ ਉਸ ਵੇਲੇ ਦੇ ਗਵਾਹ ਹੋ, ਚਸ਼ਮਦੀਦ। ਅੱਜ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਤੇ ਜਦੋਂ ਸਵਾਲ ਉੱਠ ਰਿਹਾ ਕਿ ਤੁਹਾਡਾ ਬਾਰਾਂ ਤੇਰਾਂ ਸਾਲ ਪੰਦਰਾਂ ਸਾਲ ਰਾਜ ਰਿਹਾ, ਤੁਸੀਂ ਕੀਤਾ ਕੀ? ਹੁਣ ਉਹਨਾਂ ਦੀ ਦਲੀਲ ਇਹ ਹੈ ਕਿ ਸਾਨੂੰ ਹੁਣ ਪਿਛਲਾ ਨਾ ਪੁੱਛੋ ਕਿ ਅਸੀਂ ਉਦੋਂ ਕੀ ਕੀਤਾ, ਹੁਣ ਪੰਥ ਨੂੰ ਇਕੱਠੇ ਹੋਣ ਦੀ ਲੋੜ ਹੈ, ਇਕੱਠੇ ਹੋ ਕੇ ਅਸੀਂ ਇਹ ਲੜਾਈ ਨੂੰ ਲੜੀਏ। ਤੇ ਜਿਹੜਾ ਹੁਣ ਅਕਾਲ ਤਖਤ ਸਾਹਿਬ ਦੇ jathedar giani raghbir singh ਹੋਰਾਂ ਨੇ ਆਦੇਸ਼ ਦਿੱਤਾ ਨਾ ਐਸਜੀਪੀਸੀ ਨੂੰ, ਉਹਦੇ ਉੱਤੇ ਹੁਣ ਆਪਾਂ ਨੂੰ ਪਹਿਰਾ ਦੇਣਾ ਬਣਦਾ, ਨਾ ਕਿ ਪੁਰਾਣੀਆਂ ਚੀਜ਼ਾਂ ਫਰੋਲਣ ਤੇ।
ਰਸੂਲ ਹਮਜ਼ਾ ਤੋਂ ਮੇਰਾ ਦਾਗਸਤਾਨ ਵਾਲਾ, ਉਹਨੇ ਲਿਖਿਆ, ਸਾਡਾ ਬੀਤਿਆ ਵਰਤਮਾਨ ਤੇ ਭਵਿੱਖ ਆਪਸ ਦੇ ਵਿੱਚ ਜੁੜੇ ਹੁੰਦੇ ਨੇ, ਜੇ ਬੀਤੇ ਤੇ ਗੋਲੀ ਚਲਾਓਗੇ ਭਵਿੱਖ ਤੁਹਾਨੂੰ ਤੋਪ ਨਾਲ ਫੁੰਡੂਗਾ, ਬੀਤੇ ਤੋਂ ਐ ਖਹਿੜਾ ਨਹੀਂ ਛਡਾਇਆ ਜਾ ਸਕਦਾ। ਉਹ ਕਹਿੰਦਾ ਪੁੱਤਰ ਮੋਏ ਨਾ ਭੁੱਲਦੇ ਆਲਮਾ, ਚਾਹੇ ਹੋ ਕੇ ਮਰਨ ਫਕੀਰ। ਜਥੇਦਾਰ ਤਾਂ ਪੱਗ ਆ ਨਾ ਖਾਲਸਾ ਪੰਥ ਦੀ, ਜੇ ਤੁਸੀਂ ਉਹਦਾ ਇਨਸਾਫ ਨਹੀਂ ਲੈ ਸਕਦੇ, ਉਹਦੇ ਇਨਸਾਫ ਦਾ ਰਾਹ ਪੱਧਰਾ ਹੋ ਗਿਆ, ਤੁਸੀਂ ਮੂਹਰੇ ਕੰਧ ਚਿਣਤੀ। ਤੁਹਾਡੀ ਪਹਿਲੀ ਸਰਕਾਰ ਵੇਲੇ ਰਿਪੋਰਟ ਤੁਹਾਡੇ ਕੋਲੇ ਆ ਗਈ, ਉਦੋਂ ਬਾਅਦ ਦੋ ਵਾਰ ਤੁਸੀਂ ਸਰਕਾਰਾਂ ਚਲਾ ਲੀਆਂ, ਫਿਰ ਤੁਸੀਂ ਅਕਾਲ ਤਖਤ ਤੇ ਜਾ ਕੇ ਭੁੱਲ ਬਖਸ਼ਾਉਣ ਦਾ ਨਾਟਕ ਕਰਦੇ ਹੋ। ਭੁੱਲ ਕਿਹੜੀ ਬਖਸ਼ਾਈ ਹੈ ਜੀ ਉੱਥੇ? ਸਮਾਂ ਤੇ ਇਹ ਕਿਹਾ ਵੀ ਸਾਨੂੰ ਮੌਕਾ ਨਹੀਂ ਦਿੱਤਾ, ਆਪਣੀ ਗੱਲ ਹੋ ਚੁੱਕੀ ਆ ਪਹਿਲਾਂ, ਹੁਣ ਸਾਨੂੰ ਨਵਾਂ ਮੌਕਾ ਦਿਓ।
ਜੀ ਜੀ
ਅਕਾਲ ਤਖਤ ਹੁਣ ਹਾਲਤ ਕੀ ਆ ਜੀ, ਅਕਾਲੀ ਦਲ ਨੇ ਐਡੇ ਵੱਡੇ ਪਾਪ ਕੀਤੇ ਨੇ ਨਾ, ਮਤਲਬ ਨੈਤਿਕ ਤੌਰ ਤੇ ਇੰਨੇ ਕਮਜ਼ੋਰ ਹੋ ਗਏ ਕਿਸੇ ਮਸਲੇ ਤੇ ਆਪ ਮੂਹਰੇ ਲੱਗੇ ਨਹੀਂ ਸਕਦੇ। ਤੁਸੀਂ ਇਹ ਦੇਖੋ, ਪਾਰਲੀਮੈਂਟ 'ਚ ਐਲਾਨ ਕਰਕੇ ਗ੍ਰਹਿ ਮੰਤਰੀ ਨੇ ਆਹ ਬੰਦਿਆਂ ਨੂੰ ਛੱਡ ਰਿਹਾ, ਨੋਟੀਫਿਕੇਸ਼ਨ ਜਾਰੀ ਕਰਤਾ, ਉਸੇ ਸੈਸ਼ਨ ਦੇ ਦੌਰਾਨ ਉਹ ਮੁੱਕਰ ਗਿਆ, ਤੁਸੀਂ ਉਦੋਂ ਨਹੀਂ ਬੋਲੇ।
ਹੂੰ
ਹੁਣ ਜਦੋਂ ਤੁਸੀਂ ਦੂਜੇ ਪਾਸੇ ਹੁਣ ਬੀਬੀ ਹਰਸਿਮਰਤ ਬੋਲੀ ਤੇ ਉਹਨੇ ਸਨੱਬ ਕੀਤੀ ਹੈ ਬੁਰੀ ਤਰ੍ਹਾਂ, ਤੁਸੀਂ ਜੋ ਕੋਈ ਹੋਇਆ ਤੁਸੀਂ ਸੁਣਿਓ।
ਜੀ ਜੀ
ਹੁਣ ਇਹਨਾਂ ਕੋਲ ਹਿਸਾਬ ਕਿਉਂ ਨਹੀਂ? ਹੁਣ ਜਥੇਦਾਰ ਨੂੰ ਚਾਹੀਦਾ ਕੀ ਸੀ ਮੇਰੇ ਹਿਸਾਬ ਨਾਲ? ਪਹਿਲੀ ਗੱਲ ਤਾਂ ਜਥੇਦਾਰ, ਹਾਂ ਜਿਹੜੀ ਆਪਾਂ ਗੱਲ ਕਰਦੇ, ਇਹ ਹੁਣ ਸ਼੍ਰੋਮਣੀ ਕਮੇਟੀ ਨੂੰ ਮੂਹਰੇ ਲਾ ਰਹੇ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਉਸ ਤਰ੍ਹਾਂ ਪਾਪਾਂ ਦੀ ਭਾਗੀ ਨਹੀਂ, ਉਹ ਲਿਪ ਸਰਵਿਸ ਕਰਦੀ ਰਹੀ ਆ। ਪਹਿਲਾਂ ਸ਼੍ਰੋਮਣੀ ਕਮੇਟੀ ਟੌਹੜਾ ਸਾਹਿਬ ਵੇਲੇ ਬਹੁਤ ਹੱਦ ਤੱਕ ਕਰਦੀ ਸੀ, ਮੁੜ ਕੇ ਤੇ ਇਹਨਾਂ ਨੇ ਅਕਾਲ ਤਖਤ, ਸ਼੍ਰੋਮਣੀ ਕਮੇਟੀ, ਅਕਾਲੀ ਦਲ ਦਾ ਪ੍ਰਧਾਨ ਜੇਲ੍ਹ 'ਚ ਪਾ ਲਿਆ। ਹੁਣ ਇਹ ਉਹਨੂੰ ਮੂਹਰੇ ਲਾਉਂਦੇ ਨੇ ਤਾਂ ਕਿ ਉਹ ਜਿਹੜੇ ਜਵਾਬ ਨੇ ਲੋਕ ਮੰਗਦੇ ਨੇ ਉਹ ਸਾਹਮਣੇ ਨਾ ਆਉਣ। ਪਰ ਹੁਣ ਅਗਲਾ ਕਹਿੰਦਾ ਵੀ ਅੱਜ ਤੁਸੀਂ ਜਥੇਦਾਰ ਨੂੰ ਕਹਿੰਦਾ ਸ਼੍ਰੋਮਣੀ ਕਮੇਟੀ ਕੇਸ ਦਰਜ ਕਰਵਾਵੇ, ਇੰਨੇ ਚਿਰ ਤੱਕ ਇਹ ਕੇਸ ਦਰਜ ਕਿਉਂ ਨਹੀਂ ਹੋਇਆ ਜੀ? ਮੇਰੇ ਯਾਦ ਆ ਹਿਊਮਨ ਰਾਈਟਸ ਦੇ ਆਗੂ ਜਸਪਾਲ ਸਿੰਘ ਢਿੱਲੋਂ ਹੋਰੀਂ ਉਸ ਵੇਲੇ ਬੀਬੀ ਦੇ ਕੋਲੇ ਗਏ, ਭਾਈ ਕੌਂਕੇ ਦੀ ਘਰ ਵਾਲੀ ਕੋਲੇ।
ਜੀ
ਉਹ ਕਹਿੰਦੀ ਭਾਈ ਪੁਲਿਸ ਵਾਲੇ ਕਹਿ ਕੇ ਗਏ ਨੇ ਉਹ ਤਾਂ ਤੁਹਾਡਾ ਜਥੇਦਾਰ ਸੀ ਨਾ, ਲੱਭਣਾ ਨਹੀਂ ਮੁੜ ਕੇ।
ਹਾਂ
ਜੇ ਆ ਜਵਾਕ ਬਚਾਉਣੇ ਨਾ, ਜ਼ਬਾਨ ਬੰਦ ਕਰ ਲਓ।
ਹਾਂ
ਨਹੀਂ ਆ ਨਹੀਂ ਕਹਿੰਦੀ ਜੇ ਮੇਰੇ ਉਹਦਾ ਨਹੀਂ ਕੁਝ ਬਣਿਆ, ਮੈਂ ਭਾਈ ਜਵਾਕ ਬਣਾਉਣੇ ਨੇ, ਮੈਂ ਐਫ ਆਈ ਆਰ ਦਰਜ ਨਹੀਂ ਕਰਨੀ।
ਹੂੰ ਹੂੰ
ਤੇ ਐਂ ਹੁੰਦਾ ਰਿਹਾ ਬਹੁਤਿਆਂ ਨਾਲ, ਜਿਨ੍ਹਾਂ ਨੇ ਕੇਸ ਦਰਜ ਕੀਤੇ ਨੇ ਉਹਨਾਂ 'ਚ ਟੰਗੇ ਗਏ।
ਜੀ।
ਹੁਣ ਤੁਸੀਂ ਘਰਦਿਆਂ ਕੋਲੇ ਜਾਂਦੇ ਹੋ ਵੀ ਤੁਸੀਂ ਐਫ ਆਈ ਆਰ ਦਰਜ ਕਰਾਓ, ਉਸ ਵੇਲੇ ਦਾ ਤੁਹਾਡੇ ਕੋਲੇ ਕੀ ਜਵਾਬ ਆ?
ਹੂੰ
ਤੁਸੀਂ ਇੰਨਾ ਚਿਰ ਇਹ ਠੰਡੇ ਬਸਤੇ 'ਚ ਕਿਉਂ ਦੱਬ ਕੇ ਰੱਖਿਆ? ਕਿਉਂ? ਕਿਉਂਕਿ ਉਹ ਖਾੜਕੂ ਸੰਘਰਸ਼ ਵਾਲੇ ਇਹਨਾਂ ਦਾ ਰੋਂ ਬਦਲ ਗਿਆ ਸੀ, ਪ੍ਰਵਚਨ ਬਦਲ ਗਿਆ ਸੀ। ਇਹਨਾਂ ਦੀ ਬੋਲੀ ਉਹੀ ਕਾਂਗਰਸ ਵਾਲੀ, ਭਾਰਤੀ ਜਨਤਾ ਪਾਰਟੀ ਵਾਲੀ ਸੀ, ਕਾਲਾ ਦੌਰ, ਅੱਤਵਾਦੀ, ਵਿਦੇਸ਼ I S ਨਾਲ ਰਲ ਕੇ ਪੰਜਾਬ ਦੇ ਖਿਲਾਫ ਲੜਾਈ, ਸਾਰਾ ਉਹੀ ਪੈਂਤੜਾ ਸੀ। ਬੰਦੀ ਸਿੰਘਾਂ ਬਾਰੇ ਆਪ ਕਿਉਂ ਨਹੀਂ ਬੋਲਦੇ? ਸ਼੍ਰੋਮਣੀ ਕਮੇਟੀ ਨੂੰ ਕਿਉਂ ਮੂਹਰੇ ਲਾਉਂਦੇ ਨੇ? ਚਿੱਠੀਆਂ ਪਈਆਂ ਨੇ ਸਰਕਾਰੀ, ਤੁਸੀਂ ਇਹਨਾਂ ਨੂੰ ਅੱਤਵਾਦੀ ਕਹਿੰਦੇ ਰਹੇ ਹੋ।
ਹੂੰ
ਜਦੋਂ ਉਹਨਾਂ ਨੂੰ ਕਹਿੰਦੇ ਜੇਲ੍ਹਾਂ 'ਚ ਪੰਜਾਬ ਦੀਆਂ 'ਚ ਬਦਲੋ, ਤੁਸੀਂ ਕਹਿੰਦੇ ਨਾ ਨਾ ਮਾਹੌਲ ਬਹੁਤ ਖਰਾਬ ਹੋ ਜਾਊਗਾ।
ਹੂੰ
ਜਿਵੇਂ ਹੁਣ ਭਗਵੰਤ ਮਾਨ ਕਹਿ ਰਿਹਾ ਵੀ ਜੇ ਕਲਸੀ ਇੱਥੇ ਆ ਜਾਊ ਜੀ ਮਾਹੌਲ ਬਹੁਤ ਖਰਾਬ। ਕਲਸੀ ਕਿਹੜਾ ਅੱਤਵਾਦੀ ਹੈ ਜੀ, ਮੈਨੂੰ ਇਹ ਦੱਸੋ।
ਹੂੰ
ਸੋ ਇਸ ਕਰਕੇ ਉਹ ਤੋਂ ਡਰਦੇ ਮਾਰੇ ਉਹਨਾਂ ਨੂੰ ਮੂਹਰੇ ਲਾ ਰਹੇ ਨੇ। ਚਾਹੀਦਾ ਕੀ ਸੀ ਜਥੇਦਾਰ ਨੂੰ? ਪੰਜਾਬ ਸਰਕਾਰ ਨੂੰ ਹਦਾਇਤ ਕਰਦੇ ਪਹਿਲੀ ਗੱਲ ਵੀ, ਕਿਉਂਕਿ ਅੱਜ ਵਾਲੀ ਸਰਕਾਰ ਹੈ ਨਾ ਜੀ, ਇੱਕ ਸਰਕਾਰ ਦੇ ਸਾਰੇ ਕੰਮਾਂ ਦੀ ਜ਼ਿੰਮੇਵਾਰੀ ਅਗਲਿਆਂ ਦੀ ਹੁੰਦੀ ਆ।
ਹੂੰ ਜੀ ਜੀ
ਜਿਵੇਂ ਉਹਨਾਂ ਦੇ ਸਾਰੇ ਪ੍ਰੋਜੈਕਟਾਂ ਦਾ ਉਦਘਾਟਨ ਕਰ ਰਹੇ ਨੇ ਆਪਦਾ ਨਾਮ ਲੈ ਕੇ, ਉਹ ਜ਼ਿੰਮੇਵਾਰੀਆਂ ਵੀ ਇਹਨਾਂ ਸਿਰ ਨੇ ਵੀ ਆਹ ਰਿਪੋਰਟ ਤੇ ਭਾਈ ਲੋੜੀਂਦੀ ਕਾਰਵਾਈ ਕਰੋ।
ਜੀ ਹੂੰ
ਹੁਕਮਨਾਮਾ ਨਹੀਂ ਮੈਂ ਕਹਿੰਦਾ, ਇੱਕ ਅਕਾਲ ਤਖਤ ਦੇ ਜਥੇਦਾਰ ਵੱਲੋਂ ਹੁਕਮਨਾਮਾ ਇੱਕ ਹੋਰ ਪ੍ਰਸੰਗ 'ਚ ਹੁੰਦਾ।
ਹੂੰ
ਜਿਵੇਂ ਇਹ ਕਹਿੰਦੇ ਨੇ ਵੀ ਜਥੇਦਾਰ ਨੇ ਦੋ ਵੱਜ ਕੇ ਅਠਾਰਾਂ ਮਿੰਟ ਤੇ ਕਿਹਾ ਵੀ ਮਾਤਮੀ ਤੋਂ ਨਾ ਭਾਈ ਬਣਾਉਣ ਵਾਲਾ ਕੰਮ ਵਾਪਸ ਲੈ ਲਓ, ਦੋ ਵੱਜ ਕੇ ਇਕੱਤੀ ਮਿੰਟ ਤੇ ਸਰਕਾਰ ਨੇ ਉਹ ਵਾਪਸ ਲੈ ਲਈ।
ਹਾਂ।
ਤੇ ਇਹਦੇ ਬਾਰੇ ਹਦਾਇਤ ਕਿਉਂ ਨਹੀਂ ਕਰਦੇ ਜੀ ਉਹਨੂੰ?
ਤੇ ਕੀ ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰ ਹਦਾਇਤ ਕਰਨ ਸਰਕਾਰ ਨੂੰ, ਸਰਕਾਰ ਤਾਂ ਅੱਗੇ ਤੁਰ ਸਕਦੀ ਹੈ ਕਿ ਸਰਕਾਰ ਆਪਣੇ ਪੱਧਰ ਦੇ ਉੱਤੇ ਵੀ, ਐਡਾ ਵੱਡਾ ਮਸਲਾ ਹੈ, ਪਤਾ ਵੀ ਹੈ, ਚਰਚਾ ਹੋ ਰਹੀ ਹੈ, ਆਪਣੇ ਪੱਧਰ ਦੇ ਉੱਤੇ ਵੀ ਉਸ ਆਪਣੇ ਪੁਰਾਣੇ ਅਫਸਰ ਦੀ ਰਿਪੋਰਟ ਨੂੰ ਆਧਾਰ ਬਣਾ ਕੇ ਕਾਰਵਾਈ ਅੱਗੇ ਤੋਰ ਸਕਦੀ?
ਕਹਿਣ ਵੀ ਪੰਜਾਬ ਤੇ ਜ਼ੁਲਮ ਹੋਇਆ, ਕਹਿਣ ਦਰਬਾਰ ਸਾਹਿਬ ਤੇ ਫੌਜੀ ਹਮਲਾ ਗਲਤ ਸੀ, ਕਹਿਣ ਇੱਥੇ ਝੂਠੇ ਪੁਲਿਸ ਮੁਕਾਬਲੇ 'ਚ ਨੌਜਵਾਨ ਮਾਰੇ ਗਏ ਨੇ। ਸੋਚ ਨਹੀਂ ਹੈਗੀ ਉਹ। ਜਦੋਂ ਤੁਹਾਡੀ ਸੋਚ ਉਹੀ ਆ ਜੋ ਕਾਂਗਰਸੀਆਂ ਨੇ ਕੀਤਾ, ਗਵਰਨਰ ਰਾਜ ਵਾਲੇ ਕੀਤਾ, ਉਹੀ ਕੁਛ ਅਕਾਲੀ ਦਲ ਨੇ ਕੀਤਾ, ਉਹੀ ਮੁੜ ਕੇ ਕੈਪਟਨ ਆ ਗਿਆ ਉਹਨੇ ਵੀ ਇਹੀ ਕੀਤਾ। ਇਹਨਾਂ ਦੀ ਪੰਜਾਬ ਤੇ ਜੋ ਜ਼ੁਲਮ ਹੋਏ ਨੇ ਉਸ ਵਰਤਾਰੇ ਬਾਰੇ ਸਾਰਿਆਂ ਦੀ ਸੋਚ ਇੱਕ ਆ। ਇਸ ਕਰਕੇ ਇਹ ਕਿਹੜਾ ਚਾਹੁੰਦੇ ਆ ਵੀ ਜਿਹੜੇ ਜ਼ੁਲਮ ਹੋਏ ਨੇ ਉਹਨਾਂ ਦਾ ਉਹ ਇਨਸਾਫ ਦਿੱਤਾ ਜਾਵੇ। ਇਸ ਕਰਕੇ ਉਹ ਆਪਣੇ ਆਪ ਇਹ ਕਹਿੰਦੇ ਨੇ ਸੱਤਰ ਸਾਲਾਂ 'ਚ ਆਹ ਕੁਛ ਕਰਤਾ, ਜਿਹੜਾ ਸੱਤਰ ਸਾਲਾਂ 'ਚ ਕੀਤਾ ਤੁਸੀਂ ਕਿਹੜਾ ਉਲਟਾ ਰਹੇ ਹੋ, ਉਹਦੇ ਨਾਲ ਵੱਖਰਾ ਕਿਹੜਾ ਕਰ ਰਹੇ ਹੋ?
ਜੀ ਜੀ ਹੂੰ
ਸੋ ਇਸ ਕਰਕੇ ਜਦੋਂ ਤੱਕ ਤੁਸੀਂ ਪਹਿਲਾਂ ਅਕਾਲੀ ਕਹਿੰਦੇ ਹੁੰਦੇ ਸੀ ਅਸੀਂ ਖਾੜਕੂਆਂ ਨਾਲ ਸਹਿਮਤ ਨਹੀਂ, ਪਰ ਇਹਨਾਂ ਨੂੰ ਇਸ ਰਾਹ ਧੱਕਣ ਲਈ ਤੁਸੀਂ ਮਜਬੂਰ ਕੀਤਾ।
ਜੀ।
ਜਮਹੂਰੀਅਤ ਦੀ ਲੜਾਈ ਆ ਸਾਡੀ, ਉਹਨੂੰ ਤੁਸੀਂ ਕੰਧ ਨਾਲ ਲਾਤਾ।
ਇਹ ਕਦੋਂ ਤੱਕ ਅਕਾਲੀ ਕਹਿੰਦੇ ਰਹੇ?
ਜਦੋਂ ਤੱਕ ਸਤਾਨਵੇਂ ਚ ਸਰਕਾਰ ਨਹੀਂ ਬਣੀ। ਮੈਨੀਫੈਸਟੋ ਦੇ ਵਿੱਚ ਵੀ ਆਹੀ ਗੱਲਾਂ ਕਹਿੰਦੇ ਰਹੇ ਨੇ।
ਹੂੰ
ਉਹ ਕਹਿੰਦੇ ਨਾ ਵੀ ਤੂੰ ਤੇ ਤੇਰੀ ਤੋਰ ਬਦਲ ਗਈ, ਬਦਲੇ ਤੇਰੇ ਦੀਦੇ ਨਹੀਂ। ਇਹ ਜਿਹੜਾ ਸੁਖਬੀਰ ਕਹਿੰਦਾ ਅਸੀਂ ਸੱਤਾ ਲਈ ਨਹੀਂ ਲੜਦੇ ਰਹੇ, ਤੁਸੀਂ ਸੱਤਾ ਲਈ ਸਾਰਾ ਕੁਝ ਕੁਰਬਾਨ ਕਰਤਾ।
ਉਹਨਾਂ ਨੇ ਤਾਂ ਇਮਾਰਤਾਂ ਢਾਹੀਆਂ, ਹਮਲੇ ਕੀਤੇ, ਉਹਦਾ ਰਿਐਕਸ਼ਨ ਹੋਇਆ। ਤੁਸੀਂ ਤਾਂ ਸਿੱਖੀ ਸਿਧਾਂਤ ਦੀਆਂ, ਪਰੰਪਰਾ ਦੀਆਂ, ਕਾਰਜਸ਼ੈਲੀ ਦੀਆਂ ਜੜ੍ਹਾਂ 'ਚ ਇਹੋ ਜਿਹਾ ਤੇਲ ਦਿੱਤਾ ਕਿ ਤੁਹਾਨੂੰ ਆਪ ਨੂੰ ਉੱਠ ਕੇ ਤੁਰਨ ਲਈ ਹੁਣ ਗੋਡਿਆਂ ਭਾਰ ਹੋਏ ਬੈਠੇ ਹੋ। ਪੰਥ ਕਿਵੇਂ ਉੱਠੂਗਾ ਜੀ, ਮੈਨੂੰ ਇਹ ਤੁਸੀਂ ਦੱਸੋ।
ਜੀ।
ਇਸ ਕਰਕੇ ਜਦੋਂ ਤੱਕ ਅਕਾਲੀ ਦਲ ਪੰਥਕ ਲੀਹ ਨਹੀਂ ਅਪਣਾਉਂਦਾ, ਪੰਥਕ ਸੁਰ 'ਚ ਨਹੀਂ ਆਉਂਦਾ, ਉਹ ਅਪਣਾਉਣ ਖਾਤਰ ਕਹਿਣਾ ਪਊ ਕੰਨਾਂ ਨੂੰ ਹੱਥ ਲਾ ਕੇ, ਸੱਤਾ ਖਾਤਰ ਬਹੁਤ ਗਲਤੀਆਂ ਹੋ ਗਈਆਂ। ਜੰਮੂ ਕਸ਼ਮੀਰ ਨੂੰ ਖਤਮ ਕਰਨ ਤੱਕ ਤੁਸੀਂ ਅੰਗੂਠਾ ਲਾ ਕੇ ਆਏ ਹੋ। ਇੱਕ ਕੌਮ ਤੇ ਇੱਕ ਚੋਣ ਦੀ ਹਮਾਇਤ ਕੀਤੀ ਹੋਈ ਆ ਤੁਸੀਂ। ਸੋ ਇਸ ਕਰਕੇ ਰਿਵਾਈਵ ਉਦੋਂ ਹੀ ਹੋਊ ਜਦੋਂ ਇਹ ਪੰਥਕ ਸੁਰ ਦੇ ਵਿੱਚ ਆਉਣਗੇ। ਇਸ ਕਰਕੇ ਇਹ ਉਸ ਪਾਸੇ ਤੁਰਨ ਨੂੰ ਤਿਆਰ ਨਹੀਂ, ਨਾ ਬੀਬੀ ਜਗੀਰ ਕੌਰ ਤੁਰਨ ਨੂੰ ਤਿਆਰ ਆ, ਨਾ ਢੀਂਡਸਾ ਤੁਰਨ ਨੂੰ ਤਿਆਰ ਆ। ਇਕੱਠੇ ਹੋ ਜਾਓ ਕਹਿੰਦੇ। ਹਮੀਰ ਸਿੰਘ ਦੀ ਇੱਕ ਗੱਲ ਮੈਨੂੰ ਬੜੀ ਵਧੀਆ ਲੱਗੀ, ਉਹ ਕਹਿੰਦਾ ਇੱਕ ਵੇਲਾ ਸੀ ਜਦੋਂ ਅਕਾਲੀ ਦਲ ਇਕੱਠੇ ਹੋ ਗਏ ਸੀ, ਕਹਿੰਦੇ ਪੰਥ ਇਕੱਠਾ ਹੋ ਗਿਆ, ਬਾਦਲ ਟੌਹੜਾ ਇਕੱਠੇ ਹੋ ਗਏ, ਪੰਥ ਇਕੱਠਾ ਹੋ ਗਿਆ। ਹੁਣ ਪੰਥ ਤੇ ਅਕਾਲੀ ਲੀਡਰਸ਼ਿਪ 'ਚ ਗੈਪ ਪੈ ਗਿਆ ਵੱਡਾ ਮਾੜਾ। ਆਪਦੇ ਆਪ ਨੂੰ ਪੰਥ ਨਾਲ ਜੋੜੋਗੇ, ਲੀਹ ਬਦਲੋਗੇ ਤਾਂ ਗੱਲ ਦੂਜੇ ਪਾਸੇ ਤੁਰੂ। ਇਹੀ gurdev singh kaunke ਵਾਲਾ ਜਿਹੜਾ ਕੇਸ ਆ, ਇਹਨਾਂ ਲਈ ਗਲੇ ਦੀ ਹੱਡੀ ਬਣਿਆ ਹੋਇਆ, ਉਹ ਸਾਹਮਣੇ ਆ ਰਿਹਾ ਤੁਹਾਡੇ ਸਾਹਮਣੇ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਮਾਲਵਿੰਦਰ ਸਿੰਘ ਮਾਲੀ ਜੀ ਨੇ ਉਹ ਜੇਲ੍ਹ ਵਾਲਾ ਇੱਕ ਜਿਹੜਾ ਕਹਾਣੀ ਸੀ ਜਾਂ ਇੱਕ ਕਿੱਸਾ ਸੀ, ਉਹ ਵੀ ਸਾਂਝਾ ਕੀਤਾ ਹੈ ਤੇ ਇਸ ਮਸਲੇ ਵਿੱਚ ਕੌਣ ਕਿੰਨਾ ਦੋਸ਼ੀ ਹੈ ਜਾਂ ਕਸੂਰਵਾਰ ਹੈ ਤੇ ਕਿਉਂ ਨਹੀਂ ਇਨਸਾਫ ਹੁਣ ਤੱਕ ਮਿਲ ਸਕਿਆ ਤੇ ਪਰਿਵਾਰ ਕਿਵੇਂ ਪਿੱਛੇ ਹਟ ਜਾਂਦੇ ਨੇ ਤੇ ਜਿਹੜੀਆਂ ਸੰਸਥਾਵਾਂ ਨੇ ਉਹ ਆਪਣੀਆਂ ਜ਼ਿੰਮੇਵਾਰੀ ਤੋਂ ਕਿਵੇਂ ਭੱਜਦੀਆਂ ਨੇ, ਇਹ ਸਾਰੀਆਂ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਇਸ ਮਸਲੇ ਦੇ ਬਾਰੇ, ਪੂਰੇ ਦੇ ਬਾਰੇ ਆਪਣੀ ਰਾਏ ਕੀ ਰੱਖਦੇ ਹੋ? ਆਪਣੇ ਵਿਚਾਰ, ਮਨ ਦੇ ਵਿਚਾਰ ਸਾਂਝੇ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ ਵਿੱਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.